ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਨਵਰਜੇਸ਼ਨ ਹੈ ਉਹ ਬਹੁਤ ਜ਼ਿਆਦਾ, ਉਹਦੀ ਪਰਸੈਂਟੇਜ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਵੱਧ ਗਈ।
ਜਿਹਦੇ ਵਿੱਚ ਅਸੀਂ ਕੰਢੀ ਏਰੀਏ ਜਿਵੇਂ ਗੁਰਦਾਸਪੁਰ ਦਾ ਏਰੀਆ ਆਪਾਂ ਲਾ ਲੈਂਦੇ ਹਾਂ, ਤਰਨਤਾਰਨ ਦਾ ਏਰੀਆ ਆਪਾਂ ਲਾ ਲੈਂਦੇ ਹਾਂ, ਬਾਰਡਰ ਦੇ ਏਰੀਏ ਜਿਹੜੇ ਨੇ ਉਹ ਜ਼ਿਆਦਾ ਪ੍ਰਭਾਵਿਤ ਹੋਏ ਨੇ।
ਅੰਮ੍ਰਿਤਸਰ।
ਉਸ ਤੋਂ ਬਾਅਦ ਫਿਰ ਆਪਾਂ ਜਦੋਂ ਦੁਆਬੇ 'ਚ ਆ ਜਾਂਦੇ ਹਾਂ ਤੇ ਕਪੂਰਥਲਾ ਏਰੀਆ ਪ੍ਰਭਾਵਿਤ ਹੋਇਆ ਹੈ। ਤੇ ਮੈਂ 2015 ਦੇ ਵਿੱਚ ਮੈਂ ਤੁਹਾਨੂੰ ਦੱਸਦਾ ਮੈਂ ਮੇਰੇ ਤੇ ਇੱਕ ਟਰਾਇਲ ਚੱਲ ਰਿਹਾ, ਕੇਸ ਚੱਲ ਰਿਹਾ, ਜਿਹਦੇ ਵਿੱਚ ਉਹ ਝੂਠੇ ਪਾਸਟਰਾਂ ਵੱਲੋਂ ਮੇਰੇ ਤੇ ਮਤਲਬ SC ST act 307 ਦੀਆਂ ਧਾਰਾਵਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ।
ਹੂੰ ਹੂੰ
ਕਿਉਂਕਿ ਇਹ ਉਦੋਂ ਸਾਹਿਬ ਜਦੋਂ ਸ਼ੁਰੂਆਤ ਕੀਤੀ ਸੀ ਤੇ ਗੁਰੂ ਨਾਨਕ ਪਾਤਸ਼ਾਹ ਬਾਰੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਰੇ ਤੇ ਚਲੋ ਧਰਮ ਦੇ ਵੀ ਜਿਹੜੇ ਅਵਤਾਰ ਹੋਏ ਨੇ ਉਹਨਾਂ ਬਾਰੇ ਵੀ ਇਹ ਕੂੜ ਦਾ ਪ੍ਰਚਾਰ ਜਿਹੜਾ ਸੀ ਇਹ ਬਹੁਤ ਕਰਦੇ ਹੁੰਦੇ ਸੀਗੇ।
ਹੂੰ ਹੂੰ
ਬਾਅਦ ਉਹਦੇ ਤੇ ਹੋਰ ਵੀ ਕਈ ਸੰਗੀਨ ਧਾਰਾਵਾਂ ਦੇ ਵਿੱਚ ਉਹਦੇ ਤੇ ਪਰਚੇ ਨੇ, ਪਰ ਸਰਕਾਰ ਉਹਦੇ ਵੱਲ ਧਿਆਨ ਨਹੀਂ ਦੇ ਰਹੀ।
ਹੂੰ
ਕਿਉਂ? ਕਿਉਂਕਿ ਸਰਕਾਰ ਦਾ ਵੋਟ ਬੈਂਕ ਟੁੱਟਦਾ। ਉਹ ਸ਼ਰੇਆਮ ਕਹਿੰਦਾ ਵੀ ਜੇਕਰ ਸਰਕਾਰ ਮੇਰੇ ਤੇ ਕੋਈ ਐਕਸ਼ਨ ਕਰੇਗੀ ਤਾਂ ਮੈਂ ਇੱਥੋਂ ਤੱਕ ਕਰ ਦੇਵਾਂਗਾ।
ਹੂੰ
ਔਰ ਇਹ ਸੇਮ ਉਹੀ ਘਟਨਾ ਦੁਹਰਾਈ ਜਾ ਰਹੀ ਹੈ ਜਦੋਂ ਸਰਸੇ ਵਾਲਾ ਉੱਠਿਆ ਸੀ। ਆਉਣ ਵਾਲੇ 10 ਸਾਲਾਂ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਜਿਹੜੇ ਨੇ ਮਿਲਣਗੇ। ਸਾਨੂੰ ਇਹਦੇ ਤੇ ਦੇਖੋ, ਆਪਾਂ ਕਹਿੰਦੇ ਕਰਨਾ ਕੀ ਚਾਹੀਦਾ ਹੈ, ਪ੍ਰਚਾਰ ਪ੍ਰਸਾਰ।
ਹੂੰ
ਇਹ ਨਹੀਂ, ਮੈਂ ਨਹੀਂ ਕਹਿੰਦਾ ਨਹੀਂ ਹੋ ਰਿਹਾ, ਬਹੁਤ ਹੋ ਰਿਹਾ ਪ੍ਰਚਾਰ ਪ੍ਰਸਾਰ।
ਬਿਲਕੁਲ। ਹੂੰ
ਇਹ ਕਹਿਣ ਦੀਆਂ ਗੱਲਾਂ ਨੇ ਵੀ ਆਪਾਂ ਕਹਿੰਦੇ ਬਹੁਤ ਹੋ ਰਿਹਾ, ਪਰ ਜਿਹੜਾ ਇਹ ਮਸ਼ੀਨਰੀ ਪੈਸਾ, ਤੁਸੀਂ ਗੱਲ ਸਮਝੋ ਵੀ ਇਹ ਪੈਸਾ ਜਿਹੜਾ ਬੜੇ ਸਿਸਟਮ ਦੇ ਨਾਲ ਫੰਡਿੰਗ ਕੀਤੀ ਜਾ ਰਹੀ ਹੈ।
ਹੂੰ ਹੂੰ
ਹੁਣ ਇਹ ਪਾਸਟਰਾਂ ਕੋਲ ਪੈਸਾ ਕਿੱਥੋਂ ਆਉਂਦਾ ਲੋਕਾਂ ਨੂੰ ਦੇਣ ਵਾਸਤੇ?
ਬਿਲਕੁਲ। ਹੂੰ
ਮੈਂ ਤਾਂ ਉਸ ਭਾਈਚਾਰੇ ਨੂੰ, ਅੰਬੇਦਕਰ ਭਾਈਚਾਰੇ ਨੂੰ, ਭੀਮ ਭਾਈਚਾਰੇ ਨੂੰ ਮੈਂ ਤਾਂ ਬੇਨਤੀ ਕਰਾਂਗਾ ਵੀ ਉਹ ਇਹਨਾਂ ਭੇਡਾਂ ਦੀ ਪਛਾਣ ਕਰਨ, ਉਹ ਇਹਨਾਂ ਭੇਡਾਂ ਦਾ ਬਾਈਕਾਟ ਕਰਨ, ਸਮਾਜ ਦੇ ਵਿੱਚ ਇਹਨਾਂ ਨਾਲ ਤੁਰਨਾ ਬੰਦ ਕਰਨ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਜੇ ਉਹ ਅੱਜ ਉਹਨਾਂ ਨੇ ਇਹ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਜਿਹੜਾ ਪ੍ਰਾਊਡ ਫੀਲ ਕਰਦੇ ਇਸ ਤੇ ਵੀ ਸਾਨੂੰ ਪ੍ਰਾਊਡ ਹੁੰਦਾ, ਇਹ ਉਹਨਾਂ ਨੂੰ ਵੀ ਲੱਭਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਮੈਂ ਹਾਂ ਗੁਰਪ੍ਰੀਤ ਕੌਰ। ਸੋ ਜੋ ਬੀਤੇ ਦਿਨੀ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਪਾਸਟਰ ਬਰਜਿੰਦਰ ਨੂੰ ਲੈ ਕੇ ਕਾਫੀ ਚਰਚਾਵਾਂ ਹੋਈਆਂ। ਇੱਕ ਪਹਿਲਾਂ ਵੀਡੀਓ ਵਾਇਰਲ ਹੁੰਦਾ ਜਿਸ ਦੇ ਵਿੱਚ ਉਹ ਆਪਣੇ ਹੀ ਦਫ਼ਤਰ ਦੇ ਵਿੱਚ ਕੁਝ ਲੋਕਾਂ ਦੇ ਨਾਲ ਕੁੱਟਮਾਰ ਕਰਦਾ ਨਜ਼ਰ ਆਉਂਦਾ ਹੈ। ਫਿਰ ਬੀਤੇ ਦਿਨੀ ਖਬਰਾਂ ਇਹ ਵੀ ਨਿਕਲ ਕੇ ਆਉਂਦੀਆਂ ਨੇ ਕਿ ਅਦਾਲਤ ਵੱਲੋਂ ਜੋ 2018 ਦਾ ਰੇਪ ਕੇਸ ਦਾ ਮਾਮਲਾ ਸੀ, ਉਸ ਦੇ ਵਿੱਚ ਉਸ ਨੂੰ ਦੋਸ਼ੀ ਪਾਇਆ ਜਾਂਦਾ ਹੈ। ਦੋਸ਼ੀ ਪਾਉਣ ਤੋਂ ਬਾਅਦ ਸਜ਼ਾ ਸੁਣਾਈ ਜਾਂਦੀ ਹੈ ਤੇ ਬੀਤੇ ਦਿਨੀ ਉਸ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ। ਆਖਿਰ ਕਿਸ ਤਰੀਕੇ ਦੇ ਨਾਲ ਇਹ ਲੋਕ ਜਿਹੜੇ ਨੇ, ਖਾਸ ਕਰਕੇ ਅਸੀਂ ਅਕਸਰ ਹੀ ਪੰਜਾਬ ਦੇ ਵਿੱਚ ਡੇਰੇਵਾਦ ਦੀ ਵੀ ਗੱਲ ਕਰਦੇ ਆ, ਤੇ ਇਹ ਜੋ ਪਖੰਡੀ ਲੋਕ ਨੇ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਨੂੰ ਭਰਮਾ ਰਹੇ ਨੇ। ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਅਸੀਂ ਧਰਮ ਪਰਿਵਰਤਨ ਦੀ, ਕਨਵਰਜ਼ਨ ਦੀ ਵੀ ਜਿਹੜੀ ਹੈ ਉਸ ਗੱਲ ਤੇ ਵੀ ਜਿਹੜੀ ਹੈ ਚਿੰਤਾ ਜ਼ਾਹਿਰ ਕਰਦੇ ਆ। ਸੋ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਜਿਹੜੇ ਪੈਰ ਆ ਉਹ ਪੰਜਾਬ ਦੇ ਵਿੱਚ ਪਸਰਦੇ ਜਾ ਰਹੇ ਨੇ, ਆਖਿਰ ਕੀ ਘਾਟਾਂ ਨੇ ਜਾਂ ਸਾਡੇ ਲੋਕਾਂ ਦੇ ਵਿੱਚ ਇੰਜ ਕਹਿ ਲਓ ਵੀ ਇਹ ਲੋਕ ਜਿਹੜੇ ਆ ਆਪਣਾ ਵਿਸ਼ਵਾਸ ਕਿਸ ਤਰੀਕੇ ਨਾਲ ਬਣਾ ਰਹੇ ਨੇ ਕਿ ਵੱਧ ਤੋਂ ਵੱਧ ਜਿਹੜੇ ਆ ਖਾਸ ਕਰਕੇ ਸਿੱਖ ਪਰਿਵਾਰ ਜਿਹੜੇ ਆ ਕਈ ਕਨਵਰਜ਼ਨ ਵਾਲੇ ਪਾਸੇ ਜਾ ਰਹੇ ਆ। ਸਾਰੇ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ। ਅਸੀਂ ਭਾਈ ਸਾਹਿਬ ਜੀ ਸਵਾਗਤ ਕਰਦੇ ਹਾਂ ਤੁਹਾਡਾ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਗੁਰਪ੍ਰੀਤ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਵੀ ਖਬਰਾਂ ਦੇਖੀਆਂ ਹੋਣਗੀਆਂ ਜੀ। ਹਾਲਾਂਕਿ ਜਿਸ ਵੇਲੇ ਇਹਨਾਂ ਦੀਆਂ ਪਹਿਲਾਂ ਵੀ, ਅੱਜ ਦਾ ਨਹੀਂ, ਸੋਸ਼ਲ ਮੀਡੀਆ ਤੇ ਕਈ ਵੀਡੀਓਜ਼ ਵਾਇਰਲ ਹੁੰਦੀਆਂ ਸੀ, ਐਲੀਗੇਸ਼ਨ ਇਹ ਲੱਗਦੇ ਸੀਗੇ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਟ੍ਰੀਟਮੈਂਟ ਜਿਹੜਾ ਉਹਨਾਂ ਲੋਕਾਂ ਦਾ ਕਰਨ ਦੀ ਜਾਂ ਜੋ ਕਰਾਮਾਤਾਂ ਇਸ ਸਟੇਜ ਤੇ ਦਿਖਾਉਂਦੇ ਸੀ, ਹਮੇਸ਼ਾ ਹੀ ਕਿਹਾ ਜਾਂਦਾ ਸੀ ਵੀ ਉਹ ਫੇਕ ਨੇ, ਸਕ੍ਰਿਪਟਡ ਨੇ। ਤਾਂ ਉਸ ਦੇ ਵੀ ਪੱਖ ਦੇ ਵਿੱਚ ਜਿਹੜਾ ਹੈ ਕਈ ਵਾਰੀ ਤਿੱਖੀ ਬਹਿਸ ਹੋਈ। ਇਹਨਾਂ ਦੇ ਜੋ ਪਾਸਟਰ ਅੰਕੁਰ ਨਰੂਲਾ ਹੈ, ਉਸਨੇ ਵੀ ਕਈ ਵਾਰੀ ਕਿਹਾ ਕਿ ਨਹੀਂ, ਸਾਡੇ ਜਿਹੜੇ ਪਾਸਟਰ ਹੈਗੇ ਆ ਇਹਨਾਂ ਦੀਆਂ ਇਹ ਸ਼ਕਤੀਆਂ ਨੇ। ਪਰ ਜਿਸ ਤਰੀਕੇ ਦੇ ਨਾਲ ਖਾਸ ਕਰਕੇ ਬਰਜਿੰਦਰ ਦੀਆਂ ਹੌਲੀ-ਹੌਲੀ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਬਰਜਿੰਦਰ ਦੀਆਂ, ਤਾਂ ਉਸ ਤੋਂ ਕੁਝ ਵੀਡੀਓਜ਼ ਵਾਇਰਲ ਹੋਣੀਆਂ ਸ਼ੁਰੂ ਹੁੰਦੀਆਂ ਨੇ। ਫਿਰ ਖਾਸ ਕਰਕੇ ਜਿਹੜਾ 2018 ਦਾ ਉਹ ਮਾਮਲਾ ਸਾਹਮਣੇ ਆਇਆ ਜਿੱਥੇ ਐਲੀਗੇਸ਼ਨ ਲੱਗੇ ਇਸ ਵਿਅਕਤੀ ਤੇ ਕਿ ਇਸ ਨੂੰ ਰੇਪ ਕੇਸ ਦੇ ਵਿੱਚ ਦੋਸ਼ੀ ਪਾਇਆ ਗਿਆ, ਬੀਤੇ ਦਿਨੀ ਸਜ਼ਾ ਵੀ ਸੁਣਾਈ ਜਾਂਦੀ ਹੈ। ਭਾਈ ਸਾਹਿਬ, ਕੀ ਸਮਝਦੇ ਹੋ ਵੀ ਆਖਿਰ ਅਜਿਹੇ ਲੋਕ, ਕਿਉਂਕਿ ਜਿਸ ਵੇਲੇ ਵੀ, ਹਾਲਾਂਕਿ ਮੈਨੂੰ ਲੱਗਦਾ ਕੋਈ ਪਹਿਲਾ ਮਾਮਲਾ ਨਹੀਂ, ਪਹਿਲਾਂ ਵੀ ਡੇਰੇਵਾਦ ਦੇ ਵਿੱਚ ਕਈ ਅਜਿਹੇ ਡੇਰੇ ਦੇ ਮੁਖੀ ਰਹੇ ਨੇ ਜਿਨ੍ਹਾਂ ਤੇ ਬਲਾਤਕਾਰ ਦੇ ਕੇਸ ਨੇ, ਸੋ ਇਹ ਲੋਕ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਸਾਡੇ ਆਮ ਲੋਕਾਂ ਨੂੰ ਭਰਮਾ ਰਹੇ ਨੇ?
ਭੈਣ ਗੁਰਪ੍ਰੀਤ ਕੌਰ ਜੀ, ਇਸ ਸਮੇਂ ਇਹ ਜਿਹੜਾ ਸਵਾਲ ਹੈ ਨਾ, ਇਹ ਬੜਾ ਵੱਡਾ ਚਿੰਤਾ ਦਾ ਵਿਸ਼ਾ ਵੀ ਹੈ ਤੇ ਚਿੰਤਨ ਦਾ ਵਿਸ਼ਾ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਨਵਰਜੇਸ਼ਨ ਹੈ ਉਹ ਬਹੁਤ ਜ਼ਿਆਦਾ, ਉਹਦੀ ਪਰਸੈਂਟੇਜ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜਿਹਦੇ ਵਿੱਚ ਅਸੀਂ ਕੰਢੀ ਏਰੀਏ ਜਿਵੇਂ ਗੁਰਦਾਸਪੁਰ ਦਾ ਏਰੀਆ ਆਪਾਂ ਲਾ ਲੈਂਦੇ ਹਾਂ, ਤਰਨਤਾਰਨ ਦਾ ਏਰੀਆ ਆਪਾਂ ਲਾ ਲੈਂਦੇ ਹਾਂ, ਬਾਰਡਰ ਦੇ ਏਰੀਏ ਜਿਹੜੇ ਨੇ ਉਹ ਜ਼ਿਆਦਾ ਪ੍ਰਭਾਵਿਤ ਹੋਏ ਨੇ।
ਵੱਧ ਗਈ। ਅੰਮ੍ਰਿਤਸਰ। ਹੂੰ ਹੂੰ
ਉਸ ਤੋਂ ਬਾਅਦ ਫਿਰ ਆਪਾਂ ਜਦੋਂ ਦੁਆਬੇ 'ਚ ਆ ਜਾਂਦੇ ਹਾਂ ਤੇ ਕਪੂਰਥਲਾ ਏਰੀਆ ਪ੍ਰਭਾਵਿਤ ਹੋਇਆ ਹੈ। ਤੇ ਮੈਂ 2015 ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਮੈਂ ਮੇਰੇ ਤੇ ਇੱਕ ਟਰਾਇਲ ਚੱਲ ਰਿਹਾ, ਕੇਸ ਚੱਲ ਰਿਹਾ, ਜਿਹਦੇ ਵਿੱਚ ਉਹ ਝੂਠੇ ਪਾਸਟਰਾਂ ਵੱਲੋਂ ਮੇਰੇ ਤੇ ਮਤਲਬ SC ST act 307 ਦੀਆਂ ਧਾਰਾਵਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ।
ਹੂੰ ਹੂੰ
ਕਿਉਂਕਿ ਇਹ ਉਦੋਂ ਸਾਹਿਬ ਜਦੋਂ ਸ਼ੁਰੂਆਤ ਕੀਤੀ ਸੀ ਤੇ ਗੁਰੂ ਨਾਨਕ ਪਾਤਸ਼ਾਹ ਬਾਰੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਰੇ ਤੇ ਚਲੋ ਧਰਮ ਦੇ ਵੀ ਜਿਹੜੇ ਅਵਤਾਰ ਹੋਏ ਨੇ ਉਹਨਾਂ ਬਾਰੇ ਵੀ ਇਹ ਕੂੜ ਦਾ ਪ੍ਰਚਾਰ ਜਿਹੜਾ ਸੀ ਇਹ ਬਹੁਤ ਕਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਤੇ ਮੈਂ ਗੁਰਪ੍ਰੀਤ ਕੌਰ ਜੀ ਜਿਹੜੀ ਆਪ ਜੀ ਨੂੰ ਗੱਲ ਕਰਨੀ ਚਾਹੁੰਦਾ ਵੀ ਜਿਹੜਾ ਇਸ ਸਮੇਂ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ ਕਨਵਰਸ਼ਨ ਦੇ ਤੇ ਜੋ ਕਨਵਰਟ ਹੋ ਰਹੇ ਲੋਕ, ਪਰ ਸਰਕਾਰਾਂ ਨੂੰ ਨਜ਼ਰ ਨਹੀਂ ਆ ਰਿਹਾ।
ਹੂੰ
ਅੱਜ ਮੈਂ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੋ ਮਿਨੋਰਟੀ ਦੇ ਚੇਅਰਪਰਸਨ ਨੇ, ਹਨਾ, ਕਮਿਸ਼ਨ ਦੇ ਪ੍ਰਧਾਨ ਨੇ, ਉਹ ਵੀ ਇਸ ਵਿਸ਼ੇ ਤੇ ਗੱਲ ਕਰ ਰਹੇ ਸੀਗੇ, ਘੱਟ ਗਿਣਤੀਆਂ ਦੇ ਜਿਹੜੇ ਚੇਅਰਮੈਨ ਨੇ।
ਹੂੰ ਹੂੰ ਹੂੰ
ਸੋ ਇਹਦੇ ਉੱਪਰ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਇਹ ਹੈ, ਜਿਹੜੇ ਸਾਡੇ ਲੀਡਰ ਨੇ, ਹੁਣ ਡੇਰਾ ਬਾਬਾ ਨਾਨਕ ਆ ਕਿੰਨਾ ਪ੍ਰਭਾਵਿਤ ਹੋਇਆ ਪਿਆ, ਪਰ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਉਸ ਸਮੇਂ ਦਾ ਮੌਜੂਦਾ ਲੀਡਰ ਸੀ ਸੁਖਜਿੰਦਰ ਸਿੰਘ ਰੰਧਾਵਾ, ਉਹ ਇਹਨਾਂ ਦੀਆਂ ਸਟੇਜਾਂ ਤੇ ਜਾ ਜਾ ਕੇ, ਤੁਸੀਂ ਧਿਆਨ ਨਾਲ ਵੇਖਣਾ ਵੀ ਸਟੇਜਾਂ ਤੇ ਜਾ ਜਾ ਕੇ ਇਹਨਾਂ ਦੇ ਉਹ ਜਿਹੜੇ ਨੇ ਇਹਨਾਂ ਦੇ ਪ੍ਰਚਾਰ ਕਰਦੇ ਨੇ, ਉਹ ਹਲੇਲੂਇਆ ਜੋ ਵੀ ਹੈ ਚਲੋ ਧਰਮ ਦਾ ਉਹਨਾਂ ਦਾ, ਪਰ ਉਹ ਪ੍ਰਚਾਰ ਕਰਦੇ ਨੇ।
ਬਿਲਕੁਲ। ਰੰਧਾਵਾ। ਹੂੰ ਹੂੰ
ਕਾਹਦੇ ਵਾਸਤੇ? ਉਹਨਾਂ ਨੂੰ ਵੋਟ ਬੈਂਕ ਮਿਲ ਜਾਏ।
ਹੂੰ
ਦੂਰ ਦੀ ਛੱਡੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ ਗੋਬਿੰਦ ਸਿੰਘ ਲੌਂਗੋਵਾਲ, ਤੁਸੀਂ ਨੋਟ ਕਰਿਓ, ਉਹ ਵੀ ਵੋਟਾਂ ਦੇ ਵਾਸਤੇ ਜਦੋਂ ਜਾ ਕੇ ਐਡੀ ਸੰਸਥਾ ਦਾ ਪ੍ਰਧਾਨ ਹੋਵੇ ਤੇ ਜਦੋਂ ਐਮਐਲਏ ਇਲੈਕਸ਼ਨ ਲੜਦਾ ਤੇ ਉਹ ਜਦੋਂ ਝੂਠੇ ਇਹਨਾਂ ਪਾਸਟਰਾਂ ਕੋਲ ਜਾ ਕੇ ਤੇ ਉੱਥੇ ਆਪਣੀ ਪ੍ਰੇਅਰ ਕਰਾ ਰਿਹਾ ਹੁੰਦਾ ਚਰਚ ਦੇ ਵਿੱਚ।
ਹੂੰ
ਸਾਨੂੰ ਚਰਚ ਨਾਲ ਕੋਈ ਦਿੱਕਤ ਨਹੀਂ ਹੈ, ਸਾਨੂੰ ਕ੍ਰਿਸਚੀਅਨਿਟੀ ਨਾਲ ਕੋਈ ਦਿੱਕਤ ਨਹੀਂ ਹੈ, ਪਰ ਇਹ ਜਿਹੜੇ ਲੋਕ ਇਹਨਾਂ ਨੂੰ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਅੱਜ ਤਾਂ ਸਾਡੇ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ, ਪਰ ਆਉਣ ਵਾਲੇ 10 ਸਾਲਾਂ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਦਾ ਰਿਜ਼ਲਟ ਕੀ ਹੋਏਗਾ।
ਹੂੰ ਹੂੰ ਹੂੰ
ਔਰ ਵੱਡੀ ਗੱਲ ਕੀ ਹੈ? ਵੱਡੀ ਗੱਲ ਇਹ ਹੈ ਵੀ ਜਿਹੜੀ ਤੁਸੀਂ ਗੱਲ ਕੀਤੀ ਪਾਸਟਰ ਬਜਿੰਦਰ ਦੀ, ਹੁਣ ਉਹਦੇ ਉੱਪਰ ਬਲਾਤਕਾਰ ਦੀ ਤੁਸੀਂ ਆਪ ਗੱਲ ਕੀਤੀ ਵੀ ਬਲਾਤਕਾਰ ਦੇ ਵਿੱਚ ਉਹ ਜ਼ਮਾਨਤ ਤੇ ਹੈ, ਠੀਕ ਹੈ ਜੀ।
ਹੂੰ ਦੋਸ਼ੀ ਕਰਾਰ। ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਦੇ ਤੇ ਹੋਰ ਵੀ ਕਈ ਸੰਗੀਨ ਧਾਰਾਵਾਂ ਦੇ ਵਿੱਚ ਉਹਦੇ ਤੇ ਪਰਚੇ ਨੇ, ਪਰ ਸਰਕਾਰ ਉਹਦੇ ਵੱਲ ਧਿਆਨ ਨਹੀਂ ਦੇ ਰਹੀ।
ਹੂੰ
ਕਿਉਂ? ਕਿਉਂਕਿ ਸਰਕਾਰ ਦਾ ਵੋਟ ਬੈਂਕ ਟੁੱਟਦਾ। ਉਹ ਸ਼ਰੇਆਮ ਕਹਿੰਦਾ ਵੀ ਜੇਕਰ ਸਰਕਾਰ ਮੇਰੇ ਤੇ ਕੋਈ ਐਕਸ਼ਨ ਕਰੇਗੀ ਤਾਂ ਮੈਂ ਇੱਥੋਂ ਤੱਕ ਕਰ ਦੇਵਾਂਗਾ।
ਹੂੰ
ਔਰ ਇਹ ਸੇਮ ਉਹੀ ਘਟਨਾ ਦੁਹਰਾਈ ਜਾ ਰਹੀ ਹੈ ਜਦੋਂ ਸਰਸੇ ਵਾਲਾ ਉੱਠਿਆ ਸੀ, ਸਾਡੇ ਲੋਕਾਂ ਨੇ ਉਹਨੂੰ ਸੀਰੀਅਸ ਲਿਆ ਨਹੀਂ, ਤੇ ਜਦੋਂ ਉਹਨੂੰ ਸੀਰੀਅਸ ਲਿਆ, ਜਦੋਂ ਉਹਨੂੰ ਫੜਿਆ ਗਿਆ, ਤੇ ਉਦੋਂ ਤੁਸੀਂ ਪੰਚਕੂਲਾ ਵਿੱਚ ਕਿੰਨਾ ਖੂਨੀ ਮੌਤ ਦਾ ਘਾਣ ਹੋਇਆ, ਲੋਕਾਂ ਦਾ ਨੁਕਸਾਨ ਹੋਇਆ, ਪ੍ਰਾਪਰਟੀਆਂ ਦਾ ਨੁਕਸਾਨ ਹੋਇਆ।
ਬਿਲਕੁਲ। ਹੂੰ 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 ਹੋਇਆ। ਹੂੰ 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 ਹੂੰ
ਸੋ ਅੱਜ ਸਰਕਾਰ ਫਿਰ ਬਜਿੰਦਰ ਪਾਸਟਰ ਵਰਗੇ ਲੋਕਾਂ ਦਾ ਸਹਾਰਾ ਲੈ ਕੇ ਉਹ ਦੂਜਾ ਸਰਸੇ ਵਾਲਾ ਪੈਦਾ ਕਰਨ ਜਾ ਰਹੀ ਹੈ।
ਹੂੰ ਪਰ ਸਾਹਿਬ, ਇੱਥੇ ਅਸੀਂ ਜੇ ਦੇਖਿਆ ਜਾਏ, ਹਾਲਾਂਕਿ ਅਸੀਂ ਕਨਵਰਜ਼ਨ ਦੀ ਗੱਲ ਤਾਂ ਸਾਰੇ ਕਰ ਰਹੇ ਆ, ਚਿੰਤਾ ਅਸੀਂ ਸਾਰੇ ਜਤਾਉਂਦੇ ਆ, ਪਰ ਅਸੀਂ ਇਹ ਕਿਉਂ ਨਹੀਂ ਸਮਝ ਪਾ ਰਹੇ ਕਿ ਸਾਡੇ ਕੀ ਫਲਾਜ਼ ਨੇ ਕਿ ਅਸੀਂ ਆਪਣੇ ਭਾਈਚਾਰੇ ਤੱਕ ਜਾਂ ਆਪਣੇ ਲੋਕਾਂ ਤੱਕ ਅਸੀਂ ਪਹੁੰਚ ਨਹੀਂ ਕਰ ਪਾ ਰਹੇ ਕਿ ਜਿਹੜੇ ਉਹ ਦੂਸਰੇ ਪਾਸੇ ਪਹੁੰਚ ਕਰ ਰਹੇ?
ਨਹੀਂ ਭੈਣ ਜੀ, ਪਹੁੰਚ ਆਪਾਂ ਬਥੇਰੀ ਕਰ ਪਾ ਰਹੇ ਹਾਂ, ਐਸੀ ਗੱਲ ਨਹੀਂ ਹੈ ਵੀ ਪਹੁੰਚ ਨਹੀਂ ਕਰ ਪਾ ਰਹੇ, ਪਰ ਅੱਜ ਦੇ ਸਮੇਂ ਨਾਲ ਲੋਕ ਦੁਖੀ ਬੜੇ ਨੇ।
ਹੂੰ ਹੂੰ ਹਾਂ ਹੂੰ
ਅੱਜ ਦੇ ਸਮੇਂ ਵਿੱਚ ਲੋਕ ਆਪਣੇ ਦੁੱਖਾਂ ਤੋਂ ਨਹੀਂ ਦੁਖੀ, ਜਿਹਦੇ ਦੂਜੇ ਦੇ ਸੁੱਖਾਂ ਤੋਂ ਵੇਖ ਕੇ ਦੁਖੀ ਨੇ। ਸੋ ਇਹ ਲੋਕ ਜਿਹੜੇ ਨੇ, ਇਹ ਝੂਠੇ ਵਾਅਦੇ ਵੀ ਤੁਸੀਂ ਸਾਡੇ ਸਭਾ ਚ ਆਓ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ।
ਹੂੰ ਹੂੰ
ਫਿਰ ਨਕਲੀ ਵੀਡੀਓ ਬਣਾ ਕੇ ਵੀ ਆਹ ਦੇਖੋ ਇਹਦੀ ਰੋਸ਼ਨੀ ਵਾਪਸ ਆ ਗਈ, ਇਹ ਲੰਗੜਾ ਕੇ ਤੁਰਨ ਲੱਗ ਗਿਆ, ਇਹ ਕੋਹੜਾ ਬੋਲਣ ਲੱਗ ਗਿਆ।
ਹੂੰ
ਇਹ ਮਤਲਬ ਏਦਾਂ ਦੇ ਢੋਂਗ ਕਰਕੇ ਲੋਕਾਂ ਨੂੰ ਪਖੰਡ ਦੇ ਨਾਲ ਜਿਹੜਾ ਜੋੜ ਰਹੇ ਨੇ। ਔਰ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਪਖੰਡਵਾਦ ਤੋਂ ਸਾਨੂੰ ਬਾਹਰ ਕੱਢਿਆ ਸੀਗਾ।
ਹੂੰ
ਪਰ ਉਹ ਜਿਹੜੇ ਲੋਕ ਨੇ, ਦੇਖੋ ਮੈਂ ਫੇਰ ਬੇਨਤੀ ਕਰਾਂਗਾ, ਇਹਨਾਂ ਨੇ ਉਹਨਾਂ ਲੋਕਾਂ ਨੂੰ ਹੀ ਸ਼ਿਕਾਰ ਬਣਾਇਆ ਜਿਹੜੇ ਲੋਕੀ ਜਿਵੇਂ ਆਪਾਂ SC ਜਾਂ OBC ਭਾਈਚਾਰੇ ਦੇ ਵਿੱਚ ਆਉਂਦੇ ਨੇ, ਜ਼ਿਆਦਾ ਉਹ ਲੋਕ ਜਿਹੜੇ ਨੇ ਇਹਦੇ ਪ੍ਰਭਾਵ ਥੱਲੇ ਆ ਰਹੇ ਨੇ।
ਹੂੰ
ਔਰ ਗਰੀਬ ਤਬਕਾ ਜਿਹੜਾ ਇਹਦੇ ਪ੍ਰਭਾਵ ਥੱਲੇ ਆ ਰਿਹਾ ਹੈ। ਦੇਖੋ ਭੈਣ ਗੁਰਪ੍ਰੀਤ ਕੌਰ ਜੀ, ਮੈਂ ਮੰਨਦਾ ਵੀ ਕਿਸੇ ਗਰੀਬ ਦਾ ਇਹਨਾਂ ਨੇ ਕਹਿ ਤਾ ਵੀ ਤੇਰੇ ਬੱਚੇ ਪੜ੍ਹਾ ਦਾਂਗੇ, ਠੀਕ ਹੈ ਜੀ, ਠੀਕ ਹੈ, ਉਹਨੂੰ ਰੋਟੀ ਦੇਤੀ, ਮਕਾਨ ਦੇਤਾ, ਪਰ ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਿਓ ਜੇ ਉਹ ਤਾਂ ਲਾਲਚ ਦੇ ਅਧੀਨ ਕ੍ਰਿਸਚਨ ਬਣਿਆ ਇੱਕ ਗਰੀਬ ਪਰਿਵਾਰ, ਪਰ ਜਿਹਦੇ ਉਹਦੇ ਅੱਗੋਂ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਨਹੀਂ ਇਸ ਗੱਲ ਦਾ ਗਿਆਨ ਵੀ ਸਾਡੇ ਮਾਤਾ ਪਿਤਾ ਨੇ ਪੈਸਾ ਲੈ ਕੇ ਕ੍ਰਿਸਚਨ ਬਣੇ ਜਾਂ ਸਾਡੇ ਮਾਤਾ ਪਿਤਾ ਇਹ ਘਰ ਬਣਾਉਣਾ ਸੀ ਤਾਂ ਕ੍ਰਿਸਚਨ ਬਣੇ।
ਜੀ, ਹੂੰ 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 ਹੂੰ
ਉਹ ਜਿਹੜੇ ਉਹਦੇ ਨਿਆਣੇ ਨੇ ਉਹ ਤਾਂ ਕੱਟੜ ਕ੍ਰਿਸਚਨ ਬਣ ਜਾਣਗੇ ਨਾ,
ਬਿਲਕੁਲ। ਹੂੰ ਹੂੰ
ਉਹ ਤਾਂ ਕੱਟੜ। ਜਿਵੇਂ ਹੁਣ ਆਪਾਂ ਗੱਲ ਕਰੀਏ, ਜਦੋਂ ਅਸੀਂ ਪਾਕਿਸਤਾਨੋਂ ਆਏ ਹਾਂ, ਬੜੇ ਲੋਕ ਜਿਹੜੇ ਨੇ ਸਾਡੇ ਉਧਰ ਪਾਕਿਸਤਾਨ ਦੇ ਵਿੱਚ ਸਾਡੇ ਜਿਹੜੇ ਰਹਿ ਗਏ, ਉਹਨਾਂ ਦੇ ਗੋਤਾਂ ਵੀ ਤੁਸੀਂ ਵੇਖੋ, ਢਿੱਲੋਂ ਨੇ, ਸੰਧੂ ਨੇ, ਉਹਨਾਂ ਦੇ ਗੋਤਾਂ ਵੀ ਜੱਟਾਂ ਦੀਆਂ ਨੇ।
ਹੂੰ ਹੂੰ ਰਹਿ ਗਏ। ਹੂੰ ਹੂੰ ਹੂੰ
ਔਰ ਸਾਡੇ ਪੰਜਾਬ ਦੇ ਵਿੱਚ ਅੱਜ ਬੜੇ ਪਰਿਵਾਰ ਏਦਾਂ ਦੇ ਨੇ ਜਿਹੜਾ ਉਹਨਾਂ ਦਾ ਸ਼ਰੀਕਾ ਪਾਕਿਸਤਾਨ ਦੇ ਵਿੱਚ ਹੈ, ਪਰ ਇਹ ਸਿੱਖ ਨੇ, ਉਹ ਮੁਸਲਮਾਨ ਨੇ।
ਹੂੰ ਉਹ ਮੁਸਲਮਾਨ ਨੇ ਉੱਧਰ ਰਹਿ ਕੇ। ਹੂੰ ਹੂੰ ਹੂੰ
ਕਿਉਂ ਉਹ ਮੁਸਲਮਾਨ ਕਿਉਂ ਨੇ? ਕਿਉਂਕਿ ਉਹਨਾਂ ਨੇ ਜ਼ਮੀਨ ਜਾਇਦਾਦ ਨਹੀਂ ਛੱਡੀ, ਚਲੋ ਉੱਥੇ ਰਹਿਣਾ ਉਹਨਾਂ ਨੇ ਮਨਜ਼ੂਰ ਕਰ ਲਿਆ।
ਹੂੰ
ਪਰ ਜਿਹੜੇ ਬਜ਼ੁਰਗ ਸੀ ਉਹ ਤਾਂ ਰਹਿ ਲਏ, ਪਰ ਜਿਹੜੇ ਅੱਜ ਉਹਨਾਂ ਦੇ ਅੱਗੇ ਬੱਚੇ ਨੇ ਉਹ ਕਹਿੰਦੇ ਕੱਟੜ, ਅਸੀਂ ਤਾਂ ਹੀ ਮੁਸਲਮਾਨ ਆ।
ਹੂੰ
ਉਹ ਆਪਣੇ ਆਪ ਨੂੰ ਸਿੱਖੀ ਦੀ ਗੱਲ ਹੀ ਨਹੀਂ ਕਰਨਾ ਚਾਹੁੰਦੇ, ਨਾ ਸਿੱਖੀ 'ਚ ਜਾਣਾ ਚਾਹੁੰਦੇ ਨੇ।
ਚਾਹੁੰਦੇ। ਹੂੰ ਹੂੰ
ਸੋ ਇਸ ਕਰਕੇ ਆਉਣ ਵਾਲੇ 10 ਸਾਲਾਂ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਜਿਹੜੇ ਨੇ ਮਿਲਣਗੇ। ਸਾਨੂੰ ਇਹਦੇ ਤੇ ਦੇਖੋ, ਆਪਾਂ ਕਹਿੰਦੇ ਕਰਨਾ ਕੀ ਚਾਹੀਦਾ ਹੈ, ਪ੍ਰਚਾਰ ਪ੍ਰਸਾਰ, ਇਹ ਨਹੀਂ ਮੈਂ ਨਹੀਂ ਕਹਿੰਦਾ ਨਹੀਂ ਹੋ ਰਿਹਾ, ਬਹੁਤ ਹੋ ਰਿਹਾ ਪ੍ਰਚਾਰ ਪ੍ਰਸਾਰ, ਇਹ ਕਹਿਣ ਦੀਆਂ ਗੱਲਾਂ ਨੇ ਵੀ ਆਪਾਂ ਕਹਿੰਦੇ ਬਹੁਤ ਹੋ ਰਿਹਾ, ਪਰ ਜਿਹੜਾ ਇਹ ਮਸ਼ੀਨਰੀ ਪੈਸਾ, ਤੁਸੀਂ ਗੱਲ ਸਮਝਿਓ ਵੀ ਇਹ ਪੈਸਾ ਜਿਹੜਾ ਬੜੇ ਸਿਸਟਮ ਦੇ ਨਾਲ ਫੰਡਿੰਗ ਕੀਤੀ ਜਾ ਰਹੀ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਇਹ ਪਾਸਟਰਾਂ ਕੋਲ ਪੈਸਾ ਕਿੱਥੋਂ ਆਉਂਦਾ ਲੋਕਾਂ ਨੂੰ ਦੇਣ ਵਾਸਤੇ?
ਬਿਲਕੁਲ। ਹੂੰ
ਅਸੀਂ ਚਲੋ ਪ੍ਰਚਾਰ ਕਰਦੇ ਹਾਂ, ਪਰ ਅਸੀਂ ਪੈਸਾ ਕਿੱਥੋਂ ਵੰਡਦੇ ਲੋਕਾਂ ਨੂੰ, ਤੁਸੀਂ ਕੋਈ ਕਿੱਥੋਂ ਵੰਡਦੀ? ਸੋ ਇਹਨਾਂ ਪਿੱਛੇ ਇੱਕ ਬੜਾ ਵੱਡਾ ਸਿਸਟਮ ਜਿਹੜਾ, ਬੜਾ ਰੈਕਟ ਜਿਹੜਾ ਕੰਮ ਕਰ ਰਿਹਾ।
ਹੂੰ
ਜੇ ਸਰਕਾਰ ਇਹਦੀ ਤਫਤੀਸ਼ ਕਰੇ ਤੇ ਸਾਰਾ ਕੁਝ ਜਿਹੜਾ ਸਾਹਮਣੇ ਆ ਸਕਦਾ।
ਹੂੰ ਬਿਲਕੁਲ। ਮੈਂ ਬੀਤੇ ਦਿਨੀ ਮੈਂ ਕਿਸੇ ਚੈਨਲ ਤੇ ਜਿਹੜਾ ਹੈ ਸੁਣ ਰਹੀ ਸੀਗੀ ਚਰਚਾ ਦੇ ਦੌਰਾਨ, ਅਜਨਾਲਾ ਤੋਂ ਹੀ ਇਹਨਾਂ ਦਾ ਕੋਈ ਮੁਖੀ ਹੈ ਪਾਸਟਰ ਬੰਟੀ ਅਜਨਾਲਾ, ਹਨਾ, ਉਹ ਕਹਿ ਰਹੇ ਸੀ ਜਿਸ ਵੇਲੇ ਉਹਨਾਂ ਨੂੰ ਇਹ ਗੱਲ ਕੀਤੀ ਗਈ ਕਿ ਇਹਨਾਂ ਨੂੰ ਫੰਡਿੰਗ ਤੁਹਾਨੂੰ ਹੋ ਰਹੀ ਹੈ, ਤੁਸੀਂ ਆਮ ਲੋਕਾਂ ਦੇ ਵਿੱਚ, ਗਰੀਬ ਲੋਕਾਂ 'ਚ ਪੈਸਾ ਵੰਡਦੇ ਹੋ, ਤੇ ਉਹ ਕਹਿੰਦੇ ਨੇ ਕਿ ਅਸੀਂ ਫੰਡਿੰਗ ਸਾਨੂੰ ਕੋਈ ਨਹੀਂ ਹੋ ਰਹੀ, ਸਾਡੇ ਬੱਚੇ ਜਿਹੜੇ ਪੜ੍ਹ ਜਾਂਦੇ ਆ, ਸਾਡੇ ਬੱਚੇ ਪੜ੍ਹ ਲਿਖ ਕੇ ਜਿਹੜੇ ਬਾਹਰ ਜਾ ਰਹੇ ਆ, ਉਹ ਇੰਨੇ ਸਟਰੋਂਗ ਹੋ ਗਏ ਆ ਕਿ ਉਹ ਇੱਥੇ ਆ ਕੇ ਚਰਚ ਬਣਾ ਰਹੇ ਆ, ਆਪਣੇ ਲੋਕਾਂ ਨੂੰ ਪੈਸੇ ਦੇ ਰਹੇ ਆ, ਤੇ ਇਲਜ਼ਾਮ ਇਹ ਲਾਏ ਜਾ ਰਹੇ ਆ ਕਿ ਫੰਡਿੰਗ ਹੋ ਰਹੀ ਹੈ।
ਦੇਖੋ ਇਹਨਾਂ ਨੇ ਤਾਂ ਨਾ, ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਭੈਣ ਜੀ, ਚਲੋ ਇਹ ਤਾਂ ਚਲੋ ਮੰਨ ਲੈਂਦੇ ਹਾਂ ਇਹਨਾਂ ਦੇ ਬੱਚੇ ਉੱਥੇ ਜਾ ਕੇ ਕਰ ਰਹੇ ਨੇ, ਬਾਕੀ ਬਾਹਰਲੇ ਹਾਲਾਤ ਤੁਹਾਨੂੰ ਪਤਾ ਹੀ ਨੇ ਵੀ ਬਾਹਰ ਜਾ ਕੇ ਹੁਣ ਅੱਜ ਦੇ ਸਮੇਂ ਤੇ ਬੱਚਾ ਜਾ ਕਿੰਨਾ ਕੁ ਸਟਰੋਂਗ ਹੈ।
ਹੂੰ ਹੂੰ
ਬਾਹਰਲੇ ਤਾਂ ਉੱਥੇ ਨਹੀਂ ਉਹਨਾਂ ਨੂੰ ਰੋਟੀ ਪੂਰੀ ਹੁੰਦੀ, ਇੱਥੇ ਤਾਂ ਕੀ ਕਰਨਾ।
ਬਿਲਕੁਲ। ਹੂੰ
90% ਲੋਕਾਂ ਦੇ ਹਾਲ ਤੁਸੀਂ ਦੇਖ ਲਓ, ਇੱਥੇ ਲੋਕ ਵੀ ਜ਼ਮੀਨਾਂ ਵੇਚ-ਵੇਚ ਕੇ ਉੱਥੇ ਜਾ ਕੇ ਗੁਜ਼ਾਰਾ ਕਰ ਰਹੇ ਨੇ। ਇਹ ਹਾਲਾਤ ਨੇ ਬਾਹਰ ਦੇ ਅੱਜ ਦੇ ਸਮੇਂ ਦੇ।
ਹੂੰ ਹੂੰ
ਪਰ ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਹਾਂ। ਦੇਖੋ ਇੱਕ ਨਾ ਕਾਨੂੰਨ ਦੇ ਵਿੱਚ ਇੱਕ ਐਕਟ ਹੈ, SC/ST act.
ਹਾਂਜੀ। ਹੂੰ
ਇਹ ਐਕਟ ਉਦੋਂ ਲੱਗਦਾ ਹੈ ਜਦੋਂ ਕਿਸੇ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲਿਆ ਜਾਵੇ।
ਹੂੰ
ਭਾਵੇਂ ਅੱਜ ਦੁਆਬੇ ਦੇ ਵਿੱਚ ਸਾਡਾ ਵੀ ਬੜਾ ਪਿਆਰ ਹੈ, ਦੇ ਨਾਲ ਤੇ ਵੀ ਭਰਾ ਹੈ ਇਸ ਭਾਈ ਦਾ ਫਿਲੌਰ ਤੋਂ, ਤੇ ਉਹਦੇ ਵਿੱਚ ਸੁੱਖੀ ਜੀ ਨੇ, ਹੋਰ ਬੜੇ ਭਰਾ ਨੇ। ਜਦੋਂ ਅਸੀਂ ਸੋਚਦੇ ਹਾਂ ਤਾਂ ਇਹ ਕਹਿੰਦੇ ਨੇ ਸਾਨੂੰ ਪ੍ਰਾਊਡ ਆ, ਸਾਡੀ ਜਾਤ ਇਹ ਆ। ਮਤਲਬ ਮੈਂ ਸ਼ਬਦ ਨਹੀਂ ਬੋਲਣਾ ਚਾਹਾਂਗਾ ਕਿਉਂਕਿ ਕਈ ਵਾਰ ਇਹਨੂੰ ਗਲਤ ਪਾਸੇ ਨਾਲ ਤੋਰ ਲਿਆ ਜਾਂਦਾ ਹੈ, ਪਰ ਉਹ ਲੋਕ ਇਸ ਤੇ ਪ੍ਰਾਊਡ ਫੀਲ ਕਰਦੇ ਨੇ। ਮੈਨੂੰ ਲੱਗਦਾ ਵੀ ਕਰਨਾ ਵੀ ਚਾਹੀਦਾ। ਜੇਕਰ ਇੱਕ ਜੱਟ ਕਹਿੰਦਾ ਵੀ ਮੈਨੂੰ ਆਪਣੇ ਜੱਟ ਹੋਣ ਤੇ ਮੈਨੂੰ ਮਾਣ ਹੈ, ਇੱਕ ਰਾਜਪੂਤ ਕਹਿੰਦਾ ਵੀ ਮੈਨੂੰ ਰਾਜਪੂਤ ਹੋਣ ਤੇ ਮਾਣ ਹੈ, ਇੱਕ ਕੰਬੋਹ ਭਾਈਚਾਰਾ ਕਹਿੰਦਾ ਵੀ ਮੈਂ ਕੰਬੋਹ ਭਾਈਚਾਰਾ ਦਾ ਮੈਨੂੰ ਮਾਣ ਹੈ, ਸੈਣੀ ਕਹਿੰਦਾ ਮੈਨੂੰ ਮਾਣ ਹੈ। ਚਲੋ ਜਾਤਾਂ ਧਰਮ 'ਚ ਤਾਂ ਨਹੀਂ ਰੱਖੀਆਂ, ਪਰ ਫਿਰ ਜਿਹੜੀ ਜਾਤ ਇਹਨਾਂ ਨੂੰ ਗੁਰੂ ਸਾਹਿਬ ਨੇ ਦਿੱਤੀ ਹੈ, ਜਿਹੜੀ ਜਾਤ 'ਚ ਜਨਮ ਲਿਆ ਹੈ ਧਰਮ 'ਚ, ਠੀਕ ਹੈ, ਇਹਨਾਂ ਨੂੰ ਪ੍ਰਾਊਡ ਹੋਣਾ ਚਾਹੀਦਾ। ਉਹਦੇ 'ਚ ਮੈਂ ਇਹਨੂੰ ਗਲਤ ਨਹੀਂ ਸਮਝਦਾ। ਪਰ ਦੁੱਖ ਕੀ ਲੱਗਦਾ ਹੈ ਜਦੋਂ ਇਹ ਮੇਰੇ ਤੇ ਵੀ ਇੱਕ SC ST ਦਾ ਪਰਚਾ ਪਿਆ ਹੋਇਆ ਹੈ, ਉਹ ਇਹ ਹੈ, ਇਹੀ ਇਹਨਾਂ ਕੋਲ ਵੱਡਾ ਹਥਿਆਰ ਹੈ। ਔਰ ਉਹ ਹਥਿਆਰ ਹੈ ਮਾੜਾ ਵੀ ਵਰਤਦੇ ਨੇ ਜਦੋਂ ਕਿਸੇ ਤੋਂ ਵੇ ਕਹਿੰਦੇ ਸਾਨੂੰ ਤਾਂ ਜੀ ਆਹ ਬੋਲਿਆ ਜੀ ਉੱਤੇ ਪਰਚਾ ਪਵਾਤਾ, ਚੰਗੀ ਗੱਲ ਹੈ। ਪਰ ਜਿਹੜੇ ਬੰਦੇ ਕ੍ਰਿਸਚਨ ਬਣ ਜਾਂਦੇ ਨੇ, ਕ੍ਰਿਸਚੀਅਨਟੀ ਵਿੱਚ ਚਲੇ ਜਾਂਦੇ ਨੇ, ਉਹ ਫਿਰ ਇਸ ਮਾਪਦੰਡ ਤੋਂ ਬਾਹਰ ਹੋ ਜਾਂਦੇ ਨੇ, ਉਹ ਉਸ ਜਾਤ 'ਚ ਨਹੀਂ ਰਹਿ ਜਾਂਦੇ, ਉਹ ਜਨਰਲ ਕੈਟਾਗਰੀ ਦੇ ਵਿੱਚ ਆ ਜਾਂਦੇ ਨੇ। ਜਿਵੇਂ ਜੱਟ ਹੈ ਉਹ ਜਨਰਲ ਕੈਟਾਗਰੀ 'ਚ ਆ ਗਏ, ਰਾਜਪੂਤ ਜਨਰਲ ਕੈਟਾਗਰੀ 'ਚ ਆ ਗਏ। ਸੋ ਇਸੇ ਤਰ੍ਹਾਂ ਉਹ ਲੋਕ ਵੀ ਜਿਹੜੇ ਨੇ ਜਨਰਲ ਕੈਟਾਗਰੀ 'ਚ ਆ ਜਾਂਦੇ ਨੇ। ਪਰ ਜਦੋਂ ਹੁਣ ਬਣ ਤਾਂ ਕ੍ਰਿਸਚਨ ਗਏ ਨੇ, ਪਰ ਜਦੋਂ ਫਿਰ ਕੋਈ ਗੱਲਬਾਤ ਥਾਣੇ ਸਰਕਾਰੀ ਦਰਬਾਰੇ ਹੁੰਦੀ ਹੈ ਤੇ ਉਹ ਕਹਿੰਦੇ ਨੇ ਸਾਨੂੰ ਤਾਂ ਜੀ ਆਹ ਬੋਲਿਆ ਇਹਨਾਂ ਨੇ, ਉੱਥੇ ਫੇਰ ਪਰਚਾ ਉਸ ਪਰਿਵਾਰ ਤੇ ਕਰਨਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਕ੍ਰਿਸਚਨ ਹਾਂ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਭਗਤ ਰਵਿਦਾਸ, ਗੁਰੂ ਰਵਿਦਾਸ ਦੇ ਅਸੀਂ ਪਰਿਵਾਰ ਦੇ ਵਿੱਚੋਂ ਆ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਕ੍ਰਿਸਚਨ ਬਣ ਗਏ, ਦੂਜੇ ਪਾਸੇ ਕਹਿੰਦੇ ਅਸੀਂ ਭੀਮ ਰਾਓ ਅੰਬੇਦਕਰ ਸਾਹਿਬ ਦੇ ਅਸੀਂ ਅਨੁਯਾਈ ਆ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਕ੍ਰਿਸਚਨ ਬਣ ਗਏ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਕਾਂਸ਼ੀ ਰਾਮ ਦੇ ਸਭਾ ਦੇ ਅਸੀਂ ਅਨੁਯਾਈ ਆ। ਪਰ ਇਹ ਗੱਲਾਂ ਨਹੀਂ ਨਾ ਕਰਨੀਆਂ ਚਾਹੀਦੀਆਂ, ਹੈਨਾ। ਸੋ ਮੈਂ ਤਾਂ
ਭਾਈ ਸਾਹਿਬ ਅਸੀਂ ਜੇ ਇਹ ਸਭ ਬਿਲਕੁਲ
ਰਵਿਦਾਸ ਭਾਈਚਾਰੇ ਨੂੰ, ਮੇਰੀ ਗੱਲ ਸੁਣੋ, ਮੈਂ ਤਾਂ ਉਸ ਭਾਈਚਾਰੇ ਨੂੰ, ਅੰਬੇਦਕਰ ਭਾਈਚਾਰੇ ਨੂੰ, ਭੀਮ ਭਾਈਚਾਰੇ ਨੂੰ ਮੈਂ ਤਾਂ ਬੇਨਤੀ ਕਰਾਂਗਾ ਵੀ ਉਹ ਇਹਨਾਂ ਭੇਡਾਂ ਦੀ ਪਛਾਣ ਕਰਨ, ਉਹ ਇਹਨਾਂ ਭੇਡਾਂ ਦਾ ਬਾਈਕਾਟ ਕਰਨ, ਸਮਾਜ ਦੇ ਵਿੱਚ ਇਹਨਾਂ ਨਾਲ ਤੁਰਨਾ ਬੰਦ ਕਰਨ। ਕਿਉਂ? ਕਿਉਂਕਿ ਜੇ ਉਹ ਅੱਜ ਉਹਨਾਂ ਨੇ ਇਹ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਜਿਹੜਾ ਪ੍ਰਾਊਡ ਫੀਲ ਕਰਦੇ ਇਸ ਤੇ ਵੀ ਸਾਨੂੰ ਪ੍ਰਾਊਡ ਹੁੰਦਾ, ਇਹ ਉਹਨਾਂ ਨੂੰ ਵੀ ਲੱਭਣਾ।
ਬਿਲਕੁਲ। ਸੋ ਜੇ ਅਸੀਂ ਇੰਜ ਸਮਝਣ ਦੀ ਕੋਸ਼ਿਸ਼ ਕਰੀਏ ਭਾਈ ਸਾਹਿਬ, ਕਿਉਂਕਿ ਅਸੀਂ ਪ੍ਰਚਾਰ ਤਾਂ ਬੜੇ ਵੱਡੇ ਪੱਧਰ ਤੇ ਰਹੇ ਹਾਂ, ਜਾਂ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਡੇਰਾਵਾਦ ਦਾ ਵੀ ਖੰਡਨ ਨਿੰਦਾ ਜਿਹੜੀ ਹੈ ਸਿੱਖ ਜਥੇਬੰਦੀਆਂ ਦੇ ਵੱਲੋਂ, ਸਿੱਖ ਸੰਪਰਦਾਵਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਤੁਸੀਂ ਕੀ ਸਮਝਦੇ ਹੋ ਕਿ ਜੇ ਅਸੀਂ ਜ਼ਮੀਨੀ ਲੈਵਲ ਤੇ ਇਸ ਚੀਜ਼ ਨੂੰ ਖਤਮ ਕਰਨਾ ਹੈ ਜਾਂ ਡੇਰੇਵਾਦ ਤੋਂ ਲੋਕਾਂ ਨੂੰ ਪਰੇ ਕਰਨਾ ਹੈ ਤੇ ਕਿਹੋ ਜਿਹੇ ਜਿਹੜੇ ਆ ਉਹ ਸਟੈਪਸ ਲਏ ਜਾਣੇ ਚਾਹੀਦੇ ਆ?
ਜ਼ਮੀਨੀ ਦੇ ਵਿੱਚ ਸਭ ਤੋਂ ਵੱਡੀ ਗੱਲ ਸਾਡੇ ਬੱਚੇ, ਸਾਡੇ ਬੱਚਿਆਂ ਦਾ ਬੇਸ, ਸਾਡੇ ਬੱਚਿਆਂ ਦੀ ਬੇਸਿਕਸ ਆਫ ਸਿੱਖੀਜ਼ਮ, ਸਾਡੇ ਮੁੱਢਲੇ ਸਿਧਾਂਤ ਨੇ, ਅਸਲ ਵਿੱਚ ਅਸੀਂ ਉਹਨਾਂ ਤੋਂ ਕੋਹਾਂ ਦੂਰ ਹੋ ਗਏ ਹਾਂ, ਕੋਹਾਂ ਦੂਰ ਹੋ ਗਏ ਹਾਂ। ਹੁਣ ਸਾਡੇ ਮੇਰੇ ਬੱਚੇ ਨੇ, ਮੈਂ ਉਹਨੂੰ ਰੋਜ਼ ਕਹਿੰਦਾ 15 ਮਿੰਟ ਪੜ੍ਹੋ ਵੀ 20 ਮਿੰਟ ਪੜ੍ਹੋ, ਆ ਬੁੱਕ ਪੜ੍ਹੋ, ਤਾਂ ਕਿ ਤੁਹਾਨੂੰ ਜਦੋਂ ਉਹ 20 ਸਾਲ ਦੇ ਤੱਕ ਹੋ ਜਾਣ ਤਾਂ ਉਹਨਾਂ ਨੂੰ ਹਿਸਟਰੀ ਦਾ ਉਹਨਾਂ ਨੂੰ ਗਿਆਨ ਹੋਵੇ। ਜ਼ਰੂਰੀ ਵੀ ਕਥਾ ਕਰਨੀ ਹੈ, ਜ਼ਰੂਰੀ ਨਹੀਂ ਉਹਨਾਂ ਨੇ ਕੋਈ ਨੌਕਰੀ ਲੈਣੀ ਹੈ, ਪਰ ਉਹਨਾਂ ਨੂੰ ਆਪਣੇ ਬੇਸਿਕ ਸਿੱਖੀ ਦਾ ਨੂੰ ਪਤਾ ਹੋਵੇ। ਮੈਂ ਠੀਕ ਹੈ ਜੀ। ਸੋ ਅੱਜ ਦੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਗੁਰੂ ਸਾਹਿਬਾਨਾਂ ਦੇ ਨਾਂ ਨਹੀਂ ਪਤਾ, ਪੰਜ ਪਿਆਰਿਆਂ ਦੇ ਨਾਂ ਨਹੀਂ ਪਤਾ। ਗੱਲਾਂ ਅਸੀਂ ਸਿੱਖੀ ਦਾ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ। ਸੋ ਉਹਦਾ ਸਭ ਤੋਂ ਵੱਡਾ ਕਾਰਨ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਹੈ, ਸਾਡੀਆਂ ਸੰਸਥਾਵਾਂ, ਹੁਣ ਐਸਜੀਪੀ ਸੰਸਥਾ ਹੈ, ਹੁਣ ਮੈਂ ਕੱਲ ਨੂੰ ਪਰਸੋਂ ਸਕੂਲ ਦੇ ਵਿੱਚ ਅਸੀਂ ਜਾ ਰਹੇ ਹਾਂ, ਉਹ CBSE ਦਾ ਸਕੂਲ ਹੈ ਜਿਹਦੇ ਵਿੱਚ ਉਹਨਾਂ ਨੇ ਪੰਜਾਬੀ ਨੂੰ ਆਪਸ਼ਨਲ ਕਰਤਾ, ਹਿੰਦੀ ਕੰਪਲਸਰੀ ਕਰਤੀ। ਸਕੂਲ ਕਿੱਥੇ ਹੈ? ਪੰਜਾਬ ਦੇ ਵਿੱਚ ਹੈ। ਇਹ ਛੋਟਾ ਮੋਟਾ ਮੁੱਦਾ ਨਹੀਂ ਹੈ। ਇਹਦੇ ਨਾਲ ਸਕੂਲ ਦੀ ਐਫੀਲੀਏਸ਼ਨ ਜਿਹੜੀ ਹੈ ਖਤਮ ਹੋ ਸਕਦੀ ਹੈ, ਉਹ ਸਕੂਲ ਰੱਦ ਕੀਤਾ ਜੋ ਉਹਦੀ ਮਾਨਤਾ ਖਤਮ ਹੋ ਸਕਦੀ ਹੈ, ਪਰ ਸਕੂਲ ਨੂੰ ਕੋਈ ਡਰ ਨਹੀਂ, ਸਕੂਲ ਨੂੰ ਕੋਈ ਭੈ ਨਹੀਂ। ਕਿਉਂ? ਕਿਉਂਕਿ ਸਾਡੀ ਸੰਸਥਾਵਾਂ ਦਾ ਧਿਆਨ ਨਹੀਂ, ਸਿੱਖ ਸੰਸਥਾਵਾਂ ਦਾ, ਸਾਡੀਆਂ ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈ। ਸੋ ਇਸ ਕਰਕੇ ਇਹ ਹਾਲਾਤਾਂ ਦੇ ਵਿੱਚ ਸਾਨੂੰ ਵੀ ਵੇਖਣਾ ਪੈਣਾ। ਮੈਂ ਭਾਜੀ ਸਿੰਗਾਪੁਰ ਦੇ ਵਿੱਚ ਰਿਹਾ 2 ਸਾਲ। ਜਿਸ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ, ਸਿੰਘ ਮਤਲਬ ਜੇ ਤੁਹਾਡੇ ਨਾਮ ਪਿੱਛੇ ਤੁਹਾਡਾ ਸਿੰਘ ਲੱਗਦਾ ਹੈ, ਜਿਹਦੇ ਨਾਮ ਪਿੱਛੇ ਕੌਰ ਲੱਗਦਾ ਹੈ, ਤੇ ਪੰਜਾਬੀ ਪੜ੍ਹਨੀ ਕੰਪਲਸਰੀ ਹੈ ਉੱਥੇ
ਸਿੰਗਾਪੁਰ 'ਚ।
Other channel language, if you want other language, then you can choose, but Punjabi is compulsory. Without Punjabi you cannot complete your qualification. ਸੋ ਇਸ ਕਰਕੇ ਮੈਂ ਕੈਨੇਡਾ ਗਿਆ, ਉੱਥੇ ਬੱਚੇ ਪੰਜਾਬੀ ਕਲਾਸਾਂ ਲਾਉਂਦੇ ਨੇ। ਇੰਗਲੈਂਡ ਤੁਹਾਡੇ ਵੀ ਪੰਜਾਬੀ ਬੱਚੇ ਪੜ੍ਹਦੇ ਨੇ, ਭਾਵੇਂ ਬੋਲਣੀ ਘੱਟ ਨੇ ਪਰ ਪੜ੍ਹਦੇ ਸਾਰੇ ਨੇ। ਸੋ ਇਸ ਕਰਕੇ ਪਰ ਜਿਸ ਦੇਸ਼ 'ਚ ਅਸੀਂ ਜੰਮੇ ਪਲੇ, ਉੱਥੇ ਪੰਜਾਬੀ ਖਤਮ ਹੋ ਰਹੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ
thank you ਜੀ, ਤੁਹਾਡਾ ਵੀ ਭੈਣ ਜੀ ਬਹੁਤ ਬਹੁਤ ਧੰਨਵਾਦ, ਸਾਰੇ ਅਕਾਲ ਚੈਨਲ ਵਾਲਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਭਾਈ ਬਲਜਿੰਦਰ ਸਿੰਘ ਜੀ ਪਰਵਾਨਾ, ਜਿਨ੍ਹਾਂ ਨੇ ਦੱਸਿਆ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਡੇਰਾਵਾਦ ਨੂੰ ਪੰਜਾਬ 'ਚੋਂ ਖਤਮ ਕੀਤਾ ਜਾ ਸਕੇ ਜਾਂ ਖਾਸ ਕਰਕੇ ਜੋ ਪਖੰਡਵਾਦ ਵੱਲ ਲੋਕ ਵੱਧ ਰਹੇ ਨੇ, ਅਸੀਂ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇਸ ਪਖੰਡਵਾਦ ਵੱਲ ਵਧਣ ਤੋਂ ਰੋਕਣਾ ਹੈ ਤਾਂ ਸ਼ੁਰੂਆਤ ਸਾਨੂੰ ਘਰ ਤੋਂ ਕਰਨੀ ਪਏਗੀ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।